ਇਸ ਤਰ੍ਹਾਂ ਦੀਆਂ ਵਿਚਾਰਾਂ ਕਰਕੇ ਬੜੇ ਜ਼ੋਰ ਨਾਲ ਜੰਗ ਲੜਨ ਦਾ ਫੈਸਲਾ ਕੀਤਾ। ਦੋ ਸਵਾਰ ਤੋਰੇ। ਉਹ ਸਰਲੱਥ ਜਵਾਨ ਵੈਰੀ ਦੀਆਂ ਸਫਾਂ ਚੀਰਦੇ ਹੋਏ ਅੱਗੇ ਨਿਕਲ ਗਏ। ਉਹ ਕੋਈ ਕਈ ਕੋਹ ਪੰਧ ਕਰਕੇ ਅਨੰਦਪੁਰ ਪਹੁੰਚ ਗਏ। ਜਦੋਂ ਉਹ ਪੁੱਜੇ ਤਦੋਂ ਤੜਕੇ ਦਾ ਸਮਾਂ ਸੀ। ਸਤਿਗੁਰੂ ਜੀ ਉਸ ਵੇਲੇ ਵਾਹਿਗੁਰੂ ਸਿਮਰਨ ਕਰਨ ਵਾਸਤੇ ਉੱਠੇ ਸਨ। ਸਾਰੇ ਇਸ਼ਨਾਨ ਕਰ ਰਹੇ ਸਨ। ਉਸੇ ਵੇਲੇ ਜਵਾਨਾਂ ਨੇ ਹਜ਼ੂਰੀ ਸਿੱਖ ਨੂੰ ਜਾ ਕਿਹਾ ਕਿ ਅਸੀਂ ਗੁਲੇਰ ਤੋਂ ਆਏ ਹਾਂ ਤਾਂ ਰਾਜਾ ਗੋਪਾਲ ਚੰਦ ਨੇ ਭੇਜਿਆ ਹੈ। ਅਸਾਂ ਸਤਿਗੁਰੂ ਜੀ ਦੇ ਦਰਸ਼ਨ ਹੁਣੇ ਕਰਨੇ ਹਨ। ਸਤਿਗੁਰੂ ਜੀ ਦਾ ਹੁਕਮ ਸੀ ਕਿ ਜਦੋਂ ਤੇ ਜਿਸ ਵੇਲੇ ਕੋਈ ਸਿੱਖ ਉਹਨਾਂ ਨੂੰ ਜ਼ਰੂਰੀ ਮਿਲਣਾ ਚਾਹੇ, ਉਸ ਨੂੰ ਮਿਲਣ ਦੇਣਾ ਚਾਹੀਦਾ ਹੈ। ਇਸ ਹੁਕਮ ਅਨੁਸਾਰ ਹਜ਼ੂਰੀ ਸਿੱਖ ਨੇ ਉਸੇ ਵੇਲੇ ਸਾਹਿਬਾਂ ਨੂੰ ਜਾ ਬੇਨਤੀ ਕੀਤੀ, ਮਹਾਰਾਜ, ਦੋ ਜਵਾਨ ਗੁਲੇਰ ਤੋਂ ਆਏ ਹਨ, ਉਹ ਆਪ ਦੇ ਦਰਸ਼ਨ ਕਰਨ ਆਏ ਹਨ, ਉਹਨਾਂ ਨੂੰ ਰਾਜਾ ਗੋਪਾਲ ਚੰਦ ਨੇ ਭੇਜਿਆ ਹੈ। ਅੰਤਰਜਾਮੀ ਸਤਿਗੁਰੂ ਜੀ ਪਹਿਲਾਂ ਹੀ ਜਾਣ ਗਏ ਕਿ ਹੁਸੈਨੀ ਜਿਹੜਾ ਲਾਹੌਰੋਂ ਆਇਆ ਹੈ, ਉਹ ਗੁਲੇਰ ਜਾ ਪਿਆ ਹੈ। ਉਹਨਾਂ ਨੇ ਝੱਟ ਕਿਹਾ, ਹੁਣੇ ਇੱਥੇ ਲੈ ਆਓ। ਜਵਾਨ ਸਤਿਗੁਰੂ ਜੀ ਦੇ ਪੇਸ਼ ਹੋਏ। ਉਹਨਾਂ ਨੇ ਪਹਿਲਾਂ ਨਮਸਕਾਰ ਕੀਤੀ ਤੇ ਫਿਰ ਅਰਜ਼ ਗੁਜ਼ਾਰੀ, ਸੱਚੇ ਪਾਤਸ਼ਾਹੋ, ਰਾਜਾ ਭੀਮ ਚੰਦ ਤੇ ਕਿਰਪਾਲ ਚੰਦ ਦੀ ਕੁਟਿਲ ਨੀਤੀ ਦੇ ਕਾਰਨ ਹੁਸੈਨ ਖਾਂ ਤੁਰਕ ਗੁਲੇਰ ਉੱਤੇ ਹਮਲਾ ਕਰ ਆਇਆ ਹੈ। ਪਹਿਲੇ ਦਿਨ ਲੜਾਈ ਹੋਈ ਹੈ, ਉਸ ਵਿੱਚੋਂ ਰਾਜਾ ਜੀ ਦੇ ਬੰਦਿਆਂ ਨੇ ਬਹੁਤ ਬਹਾਦਰੀ ਦਿਖਾਈ ਹੈ। ਉਹਨਾਂ ਨੇ ਬਾਹਰੋਂ ਆਏ ਦੁਸ਼ਮਣ ਦੇ ਇੰਜ ਡੱਕਰੇ ਕੀਤੇ ਹਨ ਜਿਵੇਂ ਕੋਈ ਪੁਰਸ਼ ਪੋਣੇ ਦੇ ਡੱਕਰੇ ਕਰਦਾ ਹੈ। ਬਹੁਤ ਘਸਮਾਨ ਦਾ ਯੁੱਧ ਹੋਇਆ ਹੈ। ਰਾਜਾ ਧਰਮ ਕਰਮ ਵੀ ਮਾਰਿਆ ਗਿਆ ਹੈ। ਇਹ ਪਾਪੀ ਪਰਦੇਸੀਆਂ ਤੁਰਕਾਂ ਦਾ ਯਾਰ ਸੀ। ਰਾਜਾ ਜੀ ਦੀ ਆਪ ਅੱਗੇ ਪ੍ਰਾਰਥਨਾ ਹੈ ਕਿ ਸਹਾਇਤਾ ਕਰੋ। ਸੱਚ ਤੇ ਨੇਕੀ ਸ਼ੈਤਾਨੀ ਸ਼ਕਤੀ ਨਾਲ ਲੜ ਰਹੀ ਹੈ। ਸੱਚ ਦੀ ਸਹਾਇਤਾ ਆਪ ਕਰਦੇ ਹੋ, ਦਇਆ ਕਰੋ, ਮਿਹਰ ਕਰੋ, ਅਸਾਂ ਦੇ ਗੁਣ ਔਗਣ ਨਾ ਚਿਤਾਰੋ। ਦਿਨ ਚੜ੍ਹਦੇ ਨੂੰ ਸਹਾਇਤਾ ਪਹੁੰਚਣੀ ਚਾਹੀਦੀ ਹੈ। ਹੁਣ ਓਨਾ ਚਿਰ ਲੜਾਈ ਨਹੀਂ ਹੋਵੇਗੀ ਜਿੰਨਾ ਚਿਰ ਆਪ ਦੇ ਜਵਾਨ ਨਾ ਪਹੁੰਚਣ। ਇਉਂ ਬੇਨਤੀ ਸੁਣ ਕੇ ਦਾਤਾਰ ਬੋਲੇ, ਰਾਜਾ ਗੋਪਾਲ ਚੰਦ ਦੀ ਸਹਾਇਤਾ ਜ਼ਰੂਰ ਕਰਦੇ ਹਾਂ। ਇਹ ਸੱਚਾ ਆਦਮੀ ਹੈ, ਧਰਮ ਦਾ ਪੱਖੀ ਹੈ, ਇਸ ਦੀ ਆਤਮਾ ਨਿਰਮਲ ਹੈ। ਅਸੀਂ ਹੁਣੇ ਜਵਾਨਾਂ ਨੂੰ ਤਿਆਰ ਕਰਦੇ ਹਾਂ। ਕੋਈ ਚਿੰਤਾ ਨਾ ਕਰੋ, ਕਿਉਂਕਿ ਤੁਸੀਂ ਸਾਰੀ ਰਾਤ ਪੰਧ ਕਰਦੇ ਆਏ ਹੋ। ਇਸ ਕਰਕੇ ਹੋ ਸਕਦਾ ਹੈ ਕਿ ਆਪ ਨੂੰ ਭੁੱਖ ਤ੍ਰੇਹ ਹੋਵੇ, ਜਲ ਪਾਣੀ ਛਕੋ ਤੇ ਕੁਝ ਚਿਰ ਆਰਾਮ ਕਰ ਲਵੋ। ਸੱਚੇ ਪਾਤਸ਼ਾਹ, ਇੱਕ ਸੈਨਿਕ ਨੂੰ ਆਰਾਮ ਕਰਨ ਦੀ ਇੱਛਾ ਘੱਟ ਹੁੰਦੀ ਹੈ। ਸੈਨਿਕ ਸੇਵਕ ਹੈ ਤੇ ਇਹ ਸੇਵਾ ਕਰਦਾ ਹੀ ਚੰਗਾ ਲੱਗਦਾ ਹੈ। ਜਵਾਨਾਂ ਦੇ ਇਹ ਸ਼ਬਦ ਸੁਣ ਕੇ ਸਤਿਗੁਰੂ ਜੀ ਬਹੁਤ ਨਿਹਾਲ ਹੋਏ। ਉਹਨਾਂ ਨੇ ਉਸੇ ਵੇਲੇ ਨੰਦ ਚੰਦ ਜੀ ਵੱਲ ਸੇਵਾਦਾਰ ਭੇਜਿਆ ਤੇ ਹੁਕਮ ਹੋਇਆ ਕਿ 500 ਜਵਾਨ ਹੁਣੇ ਤਿਆਰ ਹੋ ਕੇ ਘੋੜਿਆਂ ਉੱਤੇ ਕਾਠੀਆਂ ਪਾਵੇ ਤੇ ਗੁਲੇਰ ਨੂੰ ਤੁਰੇ। ਰਾਜੇ ਗੋਪਾਲ ਦਾਸ ਦੀ ਸਹਾਇਤਾ ਜ਼ਰੂਰ ਕਰਨੀ ਹੈ। ਉਹ ਦੇਸ਼ ਫਤਿਹ ਕਰਨ ਵਾਸਤੇ ਨਹੀਂ ਲੜ ਰਿਹਾ, ਸਗੋਂ ਧਰਮ, ਬਚਨ ਤੇ ਸਵੈ ਸਤਿਕਾਰ ਨੂੰ ਕਾਇਮ ਰੱਖਣ ਵਾਸਤੇ ਲੜ ਰਿਹਾ ਹੈ।
ਐਸੇ ਬੰਦਿਆਂ ਦੀ ਸਹਾਇਤਾ ਜ਼ਰੂਰ ਹੋਣੀ ਚਾਹੀਦੀ ਹੈ। ਨਾਲ ਹੀ ਹੁਸੈਨੀ ਚੰਦਰੇ ਦਾ ਕਾਲ ਉਸ ਨੂੰ ਘਰੋਂ ਦੂਰ ਲੈ ਆਇਆ ਹੈ। ਉਸ ਦਾ ਕਾਲ ਸਿੱਖਾਂ ਦੇ ਹੱਥੋਂ ਲਿਖਿਆ ਹੋਇਆ ਸੀ। ਵਿਧਾਤਾ ਦੀਆਂ ਗੱਲਾਂ ਵਿਧਾਤਾ ਹੀ ਜਾਣੇ। ਸਤਿਗੁਰੂ ਜੀ ਦੇ ਆਗਿਆ ਦੇ ਨਾਲ ਝਟਪਟ ਸ਼ਸਤਰਧਾਰੀ 500 ਘੋੜਸਵਾਰ ਤਿਆਰ ਹੋ ਪਿਆ। ਸਤਿਗੁਰੂ ਜੀ ਮਹਿਲ ਵਿੱਚੋਂ ਬਾਹਰ ਆਏ। ਜਵਾਨਾਂ ਨਮਸਕਾਰ ਕੀਤੀ ਤੇ ਗੁਲੇਰ ਨੂੰ ਚਾਲੇ ਪਾਏ। ਗੁਰੂ ਜੀ ਇਸ ਯੁੱਧ ਵਿੱਚ ਆਪ ਨਹੀਂ ਪੁੱਜੇ। ਸ਼ਾਇਦ ਇਹ ਵੀ ਵਿਚਾਰ ਹੋਵੇ ਕਿ ਦੁਸ਼ਮਣ ਅਨੰਦਪੁਰ ਨਾ ਆ ਪਵੇ। ਅਨੰਦਪੁਰ ਦੀ ਰਾਖੀ ਕਰਨੀ ਬਹੁਤ ਜ਼ਰੂਰੀ ਸੀ। ਜੀਤ ਦਾ ਬਚਨ ਕਰਕੇ ਸਤਿਗੁਰੂ ਜੀ ਨੇ ਸਿੱਖਾਂ ਨੂੰ ਤੋਰਿਆ। ਅਣਖੀਲੇ ਸਿੱਖ ਘੋੜਿਆਂ ਨੂੰ ਹਵਾ ਰੂਪ ਉਡਾਉਂਦੇ ਹੋਏ ਗੁਲੇਰ ਵੱਲ ਨੂੰ ਜਾਣ ਲੱਗੇ। ਦੂਸਰੇ ਪਾਸੇ ਸਵੇਰ ਹੋ ਗਈ। ਗੁਲੇਰ ਦਾ ਕਿਲ੍ਹਾ ਦੁਸ਼ਮਣਾਂ ਦੇ ਟਿੱਡੀ ਦਲ ਨਾਲ ਘੇਰਿਆ ਹੋਇਆ ਸੀ। ਹਿੰਦੂ ਤੇ ਤੁਰਕ ਰਲ ਕੇ ਧਰਮੀ ਰਾਜੇ ਨੂੰ ਮਾਰਨਾ ਚਾਹੁੰਦੇ ਸਨ, ਪਰ ਜਿਸ ਦਾ ਰਾਖਾ ਆਪ ਕਰਤਾਰ ਹੋਵੇ, ਉਹ ਭਲਾ ਕਿਵੇਂ ਮਰੇ। ਰਾਜੇ ਗੋਪਾਲ ਨੇ ਕਿਲ੍ਹੇ ਦੇ ਦਰਵਾਜ਼ੇ ਬੰਦ ਰੱਖੇ। ਸਤਿਗੁਰੂ ਜੀ ਦੇ ਚਰਨਾਂ ਵੱਲ ਧਿਆਨ ਜੋੜੀ ਰੱਖਿਆ। ਸਤਿਗੁਰੂ ਜੀ ਨੇ ਆਤਮਿਕ ਬਲ ਨਾਲ ਅਨੰਦਪੁਰ ਬੈਠਿਆਂ ਹੋਇਆਂ ਹੀ ਰਾਜੇ ਦੀ ਸਹਾਇਤਾ ਕੀਤੀ। ਵੈਰੀ ਨੂੰ ਕਿਲ੍ਹੇ ਦੇ ਨੇੜੇ ਨਾ ਆਉਣ ਦਿੱਤਾ। ਵੈਰੀ ਦੇ ਮਨ ਉੱਤੇ ਇਹ ਬੈਠਾ ਦਿੱਤਾ ਕਿ ਜੇ ਕਿਲ੍ਹੇ ਦੇ ਨੇੜੇ ਕੋਈ ਗਿਆ ਤਾਂ ਮਾਰਿਆ ਜਾਵੇਗਾ। ਲੜਾਈ ਜੋ ਹੋਵੇ ਤਾਂ ਖੁੱਲ੍ਹੇ ਮੈਦਾਨ ਵਿੱਚ ਹੋਵੇ, ਜਦੋਂ ਰਾਜੇ ਗੋਪਾਲ ਚੰਦ ਦੀਆਂ ਫੌਜਾਂ ਕਿਲ੍ਹੇ ਤੋਂ ਬਾਹਰ ਆ ਜਾਣ। ਇਸ ਤਰ੍ਹਾਂ ਸਾਰਾ ਦਿਨ ਲੜਾਈ ਨਾ ਹੋਈ। ਸਤਿਗੁਰੂ ਜੀ ਦੀਆਂ ਦਇਆ ਢਾਲ ਬਣ ਕੇ ਰਾਜੇ ਦੀ ਸਹਾਇਤਾ ਕੀਤੀ ਰਹੀ। ਸ਼ਾਮ ਨੂੰ ਸਿੱਖ ਗੁਲੇਰ ਦੇ ਨੇੜੇ ਪੁੱਜ ਗਏ। ਅੱਗੇ ਵਧਣ ਦੀ ਥਾਂ ਰਾਹ ਵਿੱਚ ਰੁਕੇ। ਰਾਜੇ ਦੇ ਜਵਾਨਾਂ ਨੂੰ ਗੁਪਤ ਰਾਹ ਰਾਹੀਂ ਕਿਲ੍ਹੇ ਵਿੱਚ ਭੇਜ ਦਿੱਤਾ। ਫੈਸਲਾ ਇਹ ਕੀਤਾ ਕਿ ਅਨੰਦਪੁਰ ਵਾਲੀ ਸੈਨਾ ਬਾਹਰ ਰਹੇ। ਰਾਜੇ ਗੋਪਾਲ ਦੀ ਸੈਨਾ ਕਿਲ੍ਹੇ ਵਿੱਚੋਂ ਨਿਕਲ ਕੇ ਵੈਰੀ ਉੱਤੇ ਹਮਲਾ ਕਰੇ। ਇਸ ਤਰ੍ਹਾਂ ਵੈਰੀ ਘੇਰੇ ਵਿੱਚ ਆ ਜਾਵੇਗਾ। ਵੈਰੀ ਨੂੰ ਮਾਰ ਕੇ ਨਸਾਉਣਾ ਸੌਖਾ ਹੋਵੇਗਾ। ਇਹ ਸਲਾਹ ਪੱਕੀ ਹੋ ਗਈ ਤੇ ਦੋ ਨੌਜਵਾਨਾਂ ਨੂੰ ਕਿਲ੍ਹੇ ਵੱਲ ਤੋਰ ਦਿੱਤਾ। ਉਹ ਗੁਪਤ ਰਸਤੇ ਰਾਹੀਂ ਕਿਲ੍ਹੇ ਦੇ ਅੰਦਰ ਜਾ ਪੁੱਜੇ। ਸਵਾਰਾਂ ਨੂੰ ਦੇਖ ਕੇ ਰਾਜਾ ਗੋਪਾਲ ਚੰਦ ਪ੍ਰਸੰਨ ਹੋ ਗਿਆ। ਉਸ ਨੇ ਛੇਤੀ ਨਾਲ ਅੱਗੇ ਵਧ ਕੇ ਕਾਹਲੀ ਵਿੱਚ ਪੁੱਛਿਆ, ਕਿਉਂ, ਮੇਰੇ ਦਾਤੇ ਨੇ ਕੀ ਆਖਿਆ? ਕੀ ਪ੍ਰਭੂ ਦਿਆਲ ਹੋਇਆ? ਹੇ ਰਾਜਨ, ਪ੍ਰਭੂ ਦਿਆਲ ਹੋ ਗਿਆ। ਪ੍ਰਭੂ ਨੇ ਆਤਮਿਕ ਤੇ ਜਿਸਮਾਨੀ ਸ਼ਕਤੀ ਅਰਪਣ ਕਰ ਦਿੱਤੀ। ਜਿਵੇਂ ਭਗਵਾਨ ਹਾਥੀ ਦੀ ਪੁਕਾਰ ਸੁਣ ਕੇ ਆਇਆ ਤੇ ਤੰਦੂਏ ਨੂੰ ਮਾਰਿਆ ਸੀ, ਉਸੇ ਤਰ੍ਹਾਂ ਦੁਸ਼ਮਣਾਂ ਦਾ ਨਾਸ ਕਰਨ ਵਾਸਤੇ ਉਹਨਾਂ ਨੇ ਸੈਨਾ ਭੇਜੀ ਹੈ। ਸੈਨਾ ਬਾਹਰ ਖਲੋਤੀ ਹੈ। ਐਸੀ ਸੈਨਾ ਜਿਸ ਵਿੱਚ ਅਰਜਨ ਤੇ ਭੀਮਸੈਨ ਵਰਗੇ ਜਵਾਨ ਹਨ। ਬਸ ਅੰਦਰੋਂ ਹਮਲਾ ਕਰ ਦਿੱਤਾ ਜਾਵੇ। ਇੱਧਰੋਂ ਅਸੀਂ ਹਮਲਾ ਕਰਾਂਗੇ, ਉੱਧਰੋਂ ਉਹ ਆਉਣਗੇ। ਬਸ ਦੁਸ਼ਮਣਾਂ ਨੂੰ ਭਾਜੜਾਂ ਪੈ ਜਾਣਗੀਆਂ। ਵੈਰੀ ਆਪੇ ਚਲਿਆ ਜਾਵੇਗਾ। ਬਹੁਤ ਚੰਗਾ ਹੋਇਆ, ਹੁਣੇ ਕਿਲ੍ਹੇ ਦੇ ਬੂਹੇ ਖੋਲ੍ਹੋ, ਵੈਰੀ ਦੇ ਟੁੱਟ ਕੇ ਪੈ ਜਾਵੋ। ਇਹ ਆਖ ਕੇ ਰਾਜਾ ਸੈਨਾਪਤੀ ਦੇ ਕੋਲ ਗਿਆ।
ਉਸ ਨੂੰ ਹੁਕਮ ਦਿੱਤਾ ਕਿ ਲੜਾਈ ਆਪ ਛੇੜੀ ਜਾਵੇ, ਹੰਕਾਰੀ ਦੁਸ਼ਮਣ ਦਾ ਹੰਕਾਰ ਤੋੜਿਆ ਜਾਵੇ। ਵਾਹਵਾ ਦਿਨ ਚੜ੍ਹੇ ਲੜਾਈ ਸ਼ੁਰੂ ਹੋ ਗਈ। ਕਿਲ੍ਹੇ ਵਿੱਚੋਂ ਨਿਕਲ ਕੇ ਜਵਾਨ ਇਸ ਤਰ੍ਹਾਂ ਦੁਸ਼ਮਣ ਉੱਤੇ ਕੁੱਦ ਕੇ ਪਏ, ਜਿਵੇਂ ਭੁੱਖਾ ਸ਼ੇਰ ਪੈਂਦਾ ਹੈ। ਕਟਾ-ਵੱਢ ਆਰੰਭ ਹੋਈ, ਕਾਵਾਂ ਰੌਲੀ ਮੱਚ ਗਈ, ਲੋਹੇ ਨਾਲ ਲੋਹਾ ਖੜਕਣ ਲੱਗਾ। ਜਦੋਂ ਸਿੱਖਾਂ ਨੂੰ ਖ਼ਬਰ ਮਿਲੀਆਂ ਕਿ ਦੋਵੇਂ ਦਲ ਗੁੱਥਮ-ਗੁੱਥਾ ਹੋ ਗਏ ਹਨ, ਤਾਂ ਉਹ ਵੀ ਘੋੜਿਆਂ ਨੂੰ ਅੱਡੀਆਂ ਮਾਰ ਕੇ ਰਣ ਭੂਮੀ ਵਿੱਚ ਆ ਪੁੱਜੇ। ਉਹਨਾਂ ਨੇ ਆਉਂਦਿਆਂ ਹੀ ਐਸੀ ਹਨੇਰੀ ਮਚਾਈ ਕਿ ਦੁਸ਼ਮਣ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਸ ਕਟਾ-ਵੱਢ ਦੀ ਭਿਆਨਕਤਾ ਨੂੰ ਸਤਿਗੁਰੂ ਜੀ ਨੇ ਬਿਆਨ ਕੀਤਾ। ਉਸੇ ਵੇਲੇ ਕਿਰਪਾਲ ਚੰਦ ਕਟੋਚੀਆ ਅੱਗੇ ਵਧਿਆ, ਜਿਹੜਾ ਸ਼ਸਤਰਾਂ ਨਾਲ ਸਜਿਆ ਹੋਇਆ ਸੀ ਤੇ ਉਸ ਦੀਆਂ ਬਾਹੀਂ ਲੰਮੀਆਂ ਸਨ। ਉਹ ਪੂਰਾ ਜਵਾਨ ਸੀ। ਸਾਰੇ ਸੂਰਮੇ ਨੱਸ-ਨੱਸ ਕੇ ਕ੍ਰੋਧ ਨਾਲ ਯੁੱਧ ਕਰਨ ਲੱਗੇ। ਉਹਨਾਂ ਦੇ ਚਿਹਰਿਆਂ ਦਾ ਨਿਰਾਲਾ ਹੀ ਰੰਗ ਸੀ। ਕੋਈ-ਕੋਈ ਚਿਹਰਾ ਲਾਲ ਸੁਰਖ਼ ਹੋ ਚੁੱਕਾ ਸੀ। ਸਾਰਿਆਂ ਕੋਲ ਤਲਵਾਰਾਂ ਤੇ ਤੀਰ ਕਮਾਨਾਂ ਸਨ। ਸਾਰੇ ਜਵਾਨ ਬੜੇ ਗਰਮ ਸਨ। ਉਹ ਕ੍ਰੋਧ ਨਾਲ ਇੱਕ ਦੂਸਰੇ ਦੇ ਲਹੂ ਤੋਂ ਤ੍ਰਿਹਾਏ ਸਨ। ਕਈ ਗੱਭਰੂ ਬੜੇ ਕਲੋਲ ਕਰਦੇ ਹੋਏ, ਬੋਲ ਬੋਲਦੇ ਹੋਏ ਲੜਦੇ ਸਨ। ਕਾਂਗੜੇ ਦੇ ਕਟੋਚ ਸੂਰਮੇ ਵੀ ਗਰਜ ਕੇ ਅੱਗੇ ਹੋਏ। ਉਹਨਾਂ ਦੀਆਂ ਅੱਖਾਂ ਵਿੱਚ ਲਾਲੀ ਸੀ ਤੇ ਉਹਨਾਂ ਦੇ ਲੜਨ ਤੋਂ ਬਿਨਾਂ ਸਾਰੀਆਂ ਸੋਚਾਂ ਛੱਡ ਦਿੱਤੀਆਂ ਗਈਆਂ ਸਨ। ਕਈ ਖਾਨ ਵਧ ਕੇ ਆਉਂਦੇ ਤੇ ਰਣ ਖੇਤਰ ਵਿੱਚ ਡਿੱਗਦੇ ਜਾਂਦੇ ਸਨ। ਢੋਲ ਢਮੱਕੇ ਵਿੱਚ ਤੀਰ ਚੱਲਦੇ ਸਨ। ਕਿਰਪਾਨਾਂ ਢਾਲਾਂ ਉੱਤੇ ਵੱਜ ਕੇ ਆਵਾਜ਼ਾਂ ਪੈਦਾ ਕਰਦੀਆਂ ਸਨ। ਐਸਾ ਘੋਰ ਯੁੱਧ ਹੋ ਰਿਹਾ ਸੀ ਕਿ ਪੂਰਾ ਬਿਆਨ ਕਰਨਾ ਕਠਨ ਹੈ। ਸਿਰ ਹਦਵਾਣਿਆਂ ਵਾਂਗ ਮੈਦਾਨ ਵਿੱਚ ਰਿੜ੍ਹਨ ਲੱਗ ਪਏ ਸਨ ਤੇ ਕਈਆਂ ਦੇ ਸਰੀਰ ਵਿੰਨ੍ਹੇ ਜਾ ਰਹੇ ਸਨ। ਗੱਲ ਕੀ ਕਿ ਜੰਗ ਮਹਾਂ ਭਿਆਨਕ ਹੋ ਰਿਹਾ ਸੀ। ਸਤਿਗੁਰ ਦੇ ਸਿੱਖ ਸੂਰਿਆਂ ਨੇ ਜੰਗ ਦੀ ਕਾਇਆ ਪਲਟ ਦਿੱਤੀ। ਸਤਿਗੁਰ ਜੀ ਦੋ ਸ਼ਬਦਾਂ ਅਨੁਸਾਰ ਐਸੀ ਭਿਆਨਕ ਲੜਾਈ ਕੀਤੀ ਕਿ ਤੁਰਕਾਂ ਦੀ ਹੋਸ਼ ਭੁਲਾ ਦਿੱਤੀ। ਜਿਹੜੇ ਉਹਨਾਂ ਦੇ ਸੰਗੀ ਸਨ, ਵਤਨ ਧਰੋਹੀ ਕਿਰਪਾਲ ਚੰਦ, ਭੀਮ ਚੰਦ ਆਦਿਕ, ਉਹ ਸਿੱਖਾਂ ਦੀ ਮਾਰ ਅੱਗੇ ਅੜ ਨਾ ਸਕੇ। ਸਿੱਖਾਂ ਦੇ ਪੁੱਜਣ ਨਾਲ ਗੋਪਾਲ ਚੰਦ ਦੀਆਂ ਫੌਜਾਂ ਦਾ ਵੀ ਹੌਸਲਾ ਵਧ ਗਿਆ ਸੀ। ਉਹ ਕਿਲ੍ਹੇ ਵਿੱਚੋਂ ਨਿਕਲ ਕੇ ਮੈਦਾਨ ਵਿੱਚ ਆ ਪੁੱਜੀਆਂ। ਧਰਮ ਤੇ ਅਣਖ ਦੀ ਲੜਾਈ ਵਿੱਚ ਧਰਮੀ ਪੁਰਸ਼ ਜਿੱਤਣ ਲੱਗੇ ਤੇ ਕਪਟੀ ਮਨਾਂ ਨੂੰ ਹਾਰ ਹੋਣ ਲੱਗੀ। ਸਤਿਗੁਰ ਜੀ ਭਾਵੇਂ ਆਪ ਯੁੱਧ ਵਿੱਚ ਨਹੀਂ ਸਨ, ਫਿਰ ਵੀ ਉਹਨਾਂ ਦੀ ਆਤਮਿਕ ਸ਼ਕਤੀ ਸਿੱਖਾਂ ਦੇ ਨਾਲ ਸੀ। ਤੁਰਕ ਹੁਸੈਨੀ ਨੂੰ ਆਪਣੀ ਸ਼ਕਤੀ, ਅਕਲ ਤੇ ਕੁਲਨੀਤੀ ਦਾ ਮਾਣ ਸੀ, ਪਰ ਉਸ ਦਾ ਮਾਣ ਇਸ ਤਰ੍ਹਾਂ ਟੁੱਟ ਗਿਆ ਜਿਵੇਂ ਬੇਰੀ ਦੀ ਕੱਚੀ ਲਗਰ ਅਯਾਲੀ ਦੇ ਹੱਥ ਲਾਉਣ ਨਾਲ ਟੁੱਟ ਜਾਂਦੀ ਹੈ। ਉਹ ਬੜੇ ਜੋਸ਼ ਨਾਲ ਆ ਕੇ ਲੜਨ ਲੱਗਾ, ਪਰ ਹੋਣੀ ਉਹਦੇ ਵਿਰੁੱਧ ਸੀ। ਉਹਦਾ ਕਾਲ ਆ ਚੁੱਕਾ ਸੀ। ਆਖ਼ਰ ਉਹ ਲੜਦਾ-ਲੜਦਾ ਤਲਵਾਰ ਦੇ ਫੱਟ ਖਾ ਕੇ ਧਰਤੀ ਉੱਤੇ ਡਿੱਗ ਪਿਆ। ਧਰਤੀ ਉੱਤੇ ਡਿੱਗਦੇ ਸਾਰ ਉਸ ਦੇ ਪ੍ਰਾਣ ਨਿਕਲ ਗਏ। ਉਹ ਇੱਕ ਲੋਥ ਦਾ ਰੂਪ ਧਾਰ ਬੈਠਾ। ਉਸ ਦੇ ਮਰਨ ਦੀ ਢਿੱਲ ਸੀ ਕਿ ਤੁਰਕਾਂ ਦੇ ਮਾਪੇ ਮਰ ਗਏ, ਉਹਨਾਂ ਦੀਆਂ ਬਾਹੀਂ ਫੁੱਲ ਗਈਆਂ, ਉਹ ਲੜਨ ਦੇ ਯੋਗ ਨਾ ਰਹਿ ਗਏ। ਉਹ ਤਾਂ ਚਾਰ ਚੁਫੇਰੇ ਦੇਖਣ ਲੱਗੇ ਕਿ ਕਿੱਧਰੋਂ ਦੀ ਨੱਸੀਏ, ਪਰ ਹਿੰਦੂ ਰਾਜਿਆਂ ਕਿਰਪਾਲ ਚੰਦ ਕਟੋਚੀਏ ਤੇ ਰਾਜਾ ਭੀਮ ਚੰਦ ਨੇ ਮੈਦਾਨੇ ਜੰਗ ਨੂੰ ਸੰਭਾਲਣ ਦਾ ਯਤਨ ਕੀਤਾ।
ਉਸ ਨੇ ਨੱਸ ਰਹੇ ਤੁਰਕਾਂ ਤੇ ਹਿੰਦੂ ਸੈਨਿਕਾਂ ਨੂੰ ਰੋਕਣ ਦਾ ਯਤਨ ਕੀਤਾ। ਹੋਣੀ ਨੇ ਹੋਰ ਖੇਲ ਵਰਤਾਇਆ। ਦੁਸ਼ਟ ਆਤਮਾ ਕਿਰਪਾਲ ਚੰਦ ਵੀ ਮਾਰਿਆ ਗਿਆ। ਉਸ ਦੇ ਮਰਨ ਨਾਲ ਭੀਮ ਚੰਦ ਮੈਦਾਨ ਵਿੱਚੋਂ ਨੱਠ ਉੱਠਿਆ। ਸਾਰੀ ਫੌਜ ਵੀ ਨੱਠ ਗਈ। ਗੋਪਾਲ ਚੰਦ ਤੇ ਰਾਜੇ ਰਾਮ ਸਿੰਘ ਦੀ ਫਤਿਹ ਹੋਈ। ਦੋਹਾਂ ਨੇ ਨੱਠੇ ਜਾਂਦੇ ਦੁਸ਼ਮਣਾਂ ਦਾ ਪਿੱਛਾ ਵੀ ਕੀਤਾ ਤੇ ਉਹਨਾਂ ਨੂੰ ਆਪਣੇ ਰਾਜ ਦੀ ਹੱਦ ਵਿੱਚੋਂ ਕੱਢਿਆ। ਫਤਿਹ ਦੇ ਵਾਜੇ ਵੱਜੇ। ਹੁਸੈਨ ਖਾਂ ਮਰ ਗਿਆ। ਇਸ ਲੜਾਈ ਨੇ ਪਹਾੜੀਆਂ ਦੇ ਕਮਜ਼ੋਰ ਦਿਲਾਂ ਨੂੰ ਤਕੜਿਆਂ ਕੀਤਾ। ਉਹ ਸਾਰੇ ਗਿੱਦੜੋਂ ਸ਼ੇਰ ਹੋ ਗਏ। ਤੁਰਕਾਂ ਦੀ ਬਹਾਦਰੀ ਦਾ ਜੋ ਭਾਰ ਉਹਨਾਂ ਦੇ ਦਿਲਾਂ ਉੱਤੇ ਪਿਆ ਸੀ, ਉਹ ਦੂਰ ਹੋ ਗਿਆ। ਉਹਨਾਂ ਨੂੰ ਆਸ ਹੋ ਗਈ ਕਿ ਉਹ ਲੜ ਸਕਦੇ ਹਨ। ਇਹ ਸਾਰੀ ਸਤਿਗੁਰ ਜੀ ਦੀ ਮਿਹਰ ਸੀ। ਰਾਜਾ ਗੋਪਾਲ ਚੰਦ ਤੇ ਰਾਮ ਸਿੰਘ ਨੇ ਗੁਲੇਰ ਦੇ ਕਿਲ੍ਹੇ ਵਿੱਚ ਫਤਿਹ ਦਾ ਦਰਬਾਰ ਕੀਤਾ। ਉਹਨਾਂ ਨੇ ਸਿੱਖ ਸੂਰਮਿਆਂ ਦੇ ਹੌਸਲੇ ਵਧਾਉਣ ਵਾਸਤੇ ਉਹਨਾਂ ਨੂੰ ਇਨਾਮ ਦਿੱਤੇ ਅਤੇ ਨਾਲ ਹੀ ਸਤਿਗੁਰ ਜੀ ਤੇ ਗੁਰੂ ਘਰ ਦਾ ਜਸ ਕੀਤਾ। ਸਤਿਗੁਰ ਜੀ ਦਾ ਧੰਨਵਾਦ ਕਰਨ ਵਾਸਤੇ ਆਪ ਰਾਜਾ ਸਿੱਖ ਸੈਨਾ ਦੇ ਨਾਲ ਤਿਆਰ ਹੋਇਆ, ਤਾਂ ਕਿ ਅਨੰਦਪੁਰ ਪੁੱਜ ਕੇ ਤੇ ਸਤਿਗੁਰ ਜੀ ਦੇ ਦਰਸ਼ਨ ਕਰਕੇ ਸਾਹਿਬਾਂ ਦਾ ਧੰਨਵਾਦ ਕਰੇ, ਦਰਸ਼ਨ ਕਰਕੇ ਨਿਹਾਲ ਹੋਵੇ ਅਤੇ ਅੱਗੇ ਨੂੰ ਕੀ ਕਰਨਾ ਚਾਹੀਦਾ ਹੈ, ਪੁੱਛੇ।